ਬਹੁਤ ਬਹੁਤ ਵਧਾਈਆਂ। ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ। ਤੁਹਾਡਾ ਸਾਰਿਆਂ ਦਾ welcome, ਜੀ ਆਇਆਂ ਨੂੰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 21 ਜੂਨ ਹੈ, ਬਹੁਤ ਵੱਡਾ ਦਿਨ ਹੈ ਔਰ ਜਿਓਗ੍ਰਾਫਿਕਲੀ ਵੀ, ਸਾਇੰਸ ਵੱਲੋਂ ਵੀ ਅੱਜ ਦਾ ਦਿਨ ਜਿਹੜਾ ਸਾਲ ਦਾ ਸਭ ਤੋਂ ਵੱਡਾ ਦਿਨ ਹੈ। ਅੱਜ ਦਾ ਦਿਨ ਜਿਹੜਾ ਸਾਲ ਦਾ ਸਭ ਤੋਂ ਵੱਡਾ ਦਿਨ ਹੈ, 21 ਜੂਨ। ਅੱਜ ਤੋਂ ਬਾਅਦ ਅੱਧਾ ਅੱਧਾ ਮਿੰਟ ਦਿਨ ਛੋਟੇ ਹੋਣ ਲੱਗ ਜਾਣਗੇ, 21 ਦਸੰਬਰ ਤੱਕ ਜਾਣਗੇ। 21 ਦਸੰਬਰ ਸਾਲ ਦਾ ਸਭ ਤੋਂ ਛੋਟਾ ਦਿਨ ਹੁੰਦਾ, ਫਿਰ ਵਧਣ ਲੱਗ ਜਾਂਦੇ ਨੇ। ਸੋ ਅੱਜ ਬਹੁਤ ਵੱਡਾ ਦਿਨ ਹੈ ਔਰ ਤੁਹਾਡੇ ਲਈ ਬਹੁਤ ਵੱਡਾ ਦਿਨ ਹੈ। ਸੋ ਇਸ ਕਰਕੇ ਜਿੱਥੋਂ ਜਿੱਥੋਂ ਵੀ ਤੁਸੀਂ ਆਏ ਹੋ, ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ, ਪਠਾਨਕੋਟ ਤੋਂ, ਜਲੰਧਰ ਤੋਂ, ਅੰਮ੍ਰਿਤਸਰ ਤੋਂ, ਸੰਗਰੂਰ ਤੋਂ, ਜਿੱਥੇ ਜਿੱਥੋਂ ਵੀ ਤੁਸੀਂ ਪਹੁੰਚੇ ਹੋ ਇੱਥੇ, ਤੁਹਾਡਾ ਧੰਨਵਾਦ ਵੀ ਹੈ, ਜੀ ਆਇਆਂ ਨੂੰ ਵੀ ਹੈ। ਔਰ ਤੁਹਾਡੀ ਮਿਹਨਤ ਹੈ। ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ, ਮੇਰੇ ਤਾਂ ਨਾਂ ਹੀ ਲੱਗੀ ਜਾਂਦਾ ਐਵੇਂ। ਪੜ੍ਹਾਈ ਤੁਸੀਂ ਕੀਤੀ ਹੈ, ਸਿਟਿੰਗ ਤੁਸੀਂ ਕੀਤੀ ਹੈ, ਸਵੇਰੇ 4 ਵਜੇ ਵੀ ਉੱਠੇ ਹੋਵੋਗੇ ਅਲਾਰਮ ਲਾ ਕੇ, ਰਾਤ ਨੂੰ 12-12 ਵਜੇ ਤੱਕ ਵੀ ਪੜ੍ਹੇ ਹੋਵੋਗੇ, ਕਬੀਲਦਾਰੀਆਂ ਵੀ ਨਾਲ ਨਾਲ ਨਿਭਾਉਂਦੇ ਰਹੇ ਹੋਵੋਗੇ, ਕਈ ਵਾਰੀ ਮਾਹੌਲ ਵੀ ਨਹੀਂ ਮਿਲਿਆ ਹੋਣਾ ਪੜ੍ਹਨ ਦਾ, ਕਈ ਵਾਰੀ ਗੁੱਸੇ ਗਿਲੇ ਵੀ ਹੋਏ ਹੋਣਗੇ, ਕਈ ਇਹੋ ਜਿਹੇ ਰਿਸ਼ਤੇਦਾਰ ਜਿਹੜੇ ਅੱਜ ਸਿੰਧੀ ਸਵੀਟਸ ਜਾਂ ਗੋਪਾਲ ਸਵੀਟਸ ਦੇ ਡੱਬੇ ਲੈ ਕੇ ਆਉਣਗੇ ਅੱਜ, ਜਿਹੜੇ ਐਂ ਕਹਿੰਦੇ ਰਹੇ ਨੇ ਇਹ ਨਹੀਂ ਕੁਝ ਕਰ ਸਕਦਾ, ਅੱਜ ਕਹਿਣਗੇ ਕਮਾਲ ਹੀ ਹੋ ਗਈ, ਕਮਾਲ ਹੀ ਹੋ ਗਈ, ਮੈਨੂੰ ਪਤਾ ਸੀ ਇਹ ਕਰੂ ਕੁਝ ਕਰੂ, ਉਹ ਆਉਣਗੇ ਅੱਜ। ਹੁੰਦੇ ਨੇ ਉਹ ਨੈਗੇਟਿਵਿਟੀ ਵਾਲੇ, ਲੱਤਾਂ ਖਿੱਚਣ ਵਾਲੇ, ਸਾਰੇ ਹਰ ਫੀਲਡ 'ਚ ਹੁੰਦੇ, ਹਰ ਫੀਲਡ 'ਚ, ਹਰ ਖੇਤਰ 'ਚ। ਸੋ ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ। ਮੈਂ ਫੇਰ ਕਹਿਣਾ, ਜਿਸ ਤਰ੍ਹਾਂ ਬਿਜਲੀ ਮੰਤਰੀ ਸਾਹਿਬ ਬੈਠੇ ਆ, ਮੇਰੇ ਤਰਨਜੀਤ ਸੋਹਣ ਜੀ ਮੇਰੇ ਮਿਨਿਸਟਰ ਸਾਹਿਬ ਬੈਠੇ ਆ, ਕਿ ਉਹਨਾਂ ਨੇ ਵੀ ਕਿਹਾ ਕਿ ਇਹ ਆਖਰੀ ਨੌਕਰੀ ਨਹੀਂ ਹੈਗੀ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜ੍ਹੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ, ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ ਬਸ। ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਹੈ ਵੀ ਉਹ 35 ਮਿੰਟ ਬਾਅਦ ਦਿੱਲੀ ਉਤਰਦਾ ਜਾਂ 12 ਘੰਟਿਆਂ ਬਾਅਦ, 13 ਘੰਟਿਆਂ ਬਾਅਦ ਟੋਰਾਂਟੋ ਉਤਰਦਾ। ਇਹ ਤਾਂ ਰਨਵੇ ਉਹਤੇ ਇੰਜਨਾਂ ਤੇ ਡਿਪੈਂਡ ਹੈ।
ਰਨਵੇ ਨੇ ਸਿਰਫ ਮੌਕਾ ਦੇਣਾ, ਪਰ ਹਾਂ, ਇੱਕ ਵਾਰੀ ਰਨਵੇ ਤੋਂ ਉੱਪਰ ਉੱਠ ਕੇ ਜਹਾਜ਼ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਉਹ ਥੱਲੇ ਰਹਿ ਗਿਆ, ਲੈ ਮੈਂ ਤਾਂ ਬਹੁਤ ਉੱਚਾ ਹੋ ਗਿਆ। ਉਤਰਨਾ ਵੀ ਹੁੰਦਾ, ਉਹਦੇ ਵਾਸਤੇ ਵੀ ਰਨਵੇ ਚਾਹੀਦਾ ਹੁੰਦਾ, ਠੀਕ ਹੈ ਨਾ? ਸੋ ਜਿੱਥੇ ਵੀ ਜਾਓਗੇ, ਕੁਰਸੀਆਂ ਤੇ ਬੈਠੋਗੇ ਅੱਜ ਤੋਂ ਬਾਅਦ, ਆਪਣੇ ਪਿੰਡ ਨੂੰ, ਆਪਣੇ ਕਲਚਰ ਨੂੰ, ਆਪਣੀ ਬੋਲੀ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇ, ਕਿਸੇ ਨੂੰ ਭੁੱਲਣਾ ਨਹੀਂ, ਆਪਣੇ ਕੋਚਿਸ ਨੂੰ, ਆਪਣੇ ਟੀਚਰਸ ਨੂੰ। ਇਹ ਨਹੀਂ ਕਹਿਣਾ ਕਿ ਮੈਂ ਤਾਂ ਹੁਣ ਮੇਰੇ ਕੋਲ ਤਾਂ ਆਹ ਪੈਨ ਆ ਗਿਆ, ਲੈ ਮੈਂ ਵੱਡਾ ਹੋ ਗਿਆ। ਜ਼ਿੰਦਗੀ ਜੋ ਮਰਜ਼ੀ ਬਣ ਜਾਓ, ਤੁਸੀਂ ਆਪਣੇ ਕੋਚਿਸ ਤੋਂ, ਆਪਣੇ ਮੈਂਟਰਸ ਤੋਂ, ਆਪਣੇ ਰੋਲ ਮਾਡਲ ਤੋਂ ਵੱਡੇ ਨਹੀਂ ਹੋ ਸਕਦੇ। ਉਹਨਾਂ ਨੂੰ ਇੱਜ਼ਤ ਦਿਓ, ਮਾਣ ਦਿਓ।